ਸਤਿ ਸ੍ਰੀ ਅਕਾਲ ਜੀ। ਜਿੰਨੇ ਵੀ ਭੈਣ ਭਰਾ ਸਾਡੇ ਚੈਨਲ ਨਾਲ ਜੁੜੇ ਹਨ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ। ਅਸੀਂ ਜਿੰਨੇ ਵੀ ਰਿਸ਼ਤੇ ਪਾਉਂਦੇ ਹਾਂ, ਪਰਿਵਾਰ ਦੇ ਨੰਬਰ ਸਮੇਤ ਪਾਉਂਦੇ ਹਾਂ, ਤਾਂ ਜੋ ਤੁਸੀਂ ਪਰਿਵਾਰ ਨਾਲ ਸਿੱਧੀ ਡਾਇਰੈਕਟ ਗੱਲ ਕਰ ਸਕੋ। ਨੀਲੀ ਪੱਟੀ ਵਾਲਾ ਨੰਬਰ ਪਰਿਵਾਰ ਦਾ ਹੁੰਦਾ ਹੈ ਤੇ ਪੀਲੀ ਪੱਟੀ ਵਾਲਾ ਨੰਬਰ ਸਾਡਾ ਹੁੰਦਾ ਹੈ। ਕਿਸੇ ਵੀ ਭੈਣ ਭਰਾ ਨੇ ਆਪਣੇ ਰਿਸ਼ਤੇ ਦੀ ਗੱਲਬਾਤ ਕਰਨੀ ਹੋਵੇ ਜਾਂ ਐਡ ਪਵਾਉਣੀ ਹੋਵੇ, ਤਾਂ ਸਾਡੇ ਇਸ ਨੰਬਰ ਤੇ ਸੰਪਰਕ ਕਰੋ ਜੀ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਰੋਹਿਤ ਕੌਂਸਲ, ਪਤਾ ਫਿਰੋਜ਼ਪੁਰ ਜੀਰਾ, ਉਮਰ ਡੇਟ ਆਫ ਬਰਥ ਇਕੱਤੀ ਪੰਜ ਉੱਨੀ ਸੌ ਉਣਾਨਵੇਂ, ਕਾਸਟ ਖੱਤਰੀ, ਗੋਤ ਕੌਂਸਲ, ਤਲਾਕਸ਼ੁਦਾ, ਚਾਰ ਸਾਲ ਦਾ ਬੱਚਾ ਹੈ। ਕੰਮ ਪੋਲਟਰੀ ਫਾਰਮ ਅਤੇ ਰੈਸਟੋਰੈਂਟ ਹੈ। ਰਿਸ਼ਤਾ ਕੁੜੀ ਤਲਾਕਸ਼ੁਦਾ ਹੋਵੇ ਜਾਂ ਛੋਟਾ ਬੱਚਾ ਹੋਵੇ ਜਾਂ ਬੱਚਾ ਨਾ ਹੁੰਦਾ ਹੋਵੇ ਤਾਂ ਵੀ ਸੰਪਰਕ ਕਰੋ ਜੀ। ਪਰਿਵਾਰ ਦਾ ਨੰਬਰ ਨੋਟ ਕਰੋ ਜੀ, ਅਠਾਨਵੇਂ ਅੱਠ ਬਿਆਸੀ ਉਨਤਾਲੀ ਚਾਰ ਉਣਹੱਤਰ, ਅਠੱਤਰ ਇੱਕ ਉਣਾਨਵੇਂ ਅੱਸੀ ਅੱਠ ਸੌ। ਦੂਜਾ ਰਿਸ਼ਤਾ, ਨਾਮ ਸਿੰਘ, ਪਤਾ ਲੁਧਿਆਣਾ, ਕੱਦ ਪੰਜ ਫੁੱਟ ਦੋ ਇੰਚ, ਕਾਸਟ ਅਰੋੜਾ ਖੱਤਰੀ, ਗੋਤ ਗੰਢ, ਉਮਰ ਤੀਹ ਸਾਲ, ਪੜ੍ਹਾਈ ਅੱਠ ਪਾਸ, ਭਰਾ ਦੋ, ਕੰਮ ਪੈਕਿੰਗ। ਰਿਸ਼ਤਾ ਕੁੜੀ ਘਰ ਦੇ ਕੰਮ ਕਰਨ ਵਾਲੀ ਹੋਵੇ, ਨੇੜੇ ਦੇ ਜਲਦੀ ਸੰਪਰਕ ਕਰਨ। ਪਰਿਵਾਰ ਦਾ ਨੰਬਰ ਨੋਟ ਕਰੋ ਜੀ, ਅਠੱਤਰ ਇੱਕ ਇਕਤਾਲੀ ਸਤਾਈ ਪੰਜ ਸੰਤਾਲੀ। ਤੀਜਾ ਰਿਸ਼ਤਾ, ਨਾਮ ਸਿੰਘ, ਪਤਾ ਮਾਨਸਾ, ਪੜ੍ਹਾਈ ਪਲੱਸ ਟੂ, ਕੰਪਿਊਟਰ ਡਿਪਲੋਮਾ, ਉਮਰ ਤੇਈ ਬਾਰਾਂ ਦੋ ਹਜ਼ਾਰ ਇੱਕ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਜ਼ਮੀਨ ਇੱਕੀ ਕਿੱਲੇ, ਕੰਮ ਆਸਟ੍ਰੇਲੀਆ ਸਟੱਡੀ ਬੇਸ। ਰਿਸ਼ਤਾ ਕੁੜੀ ਪੀਆਰ ਹੋਵੇ, ਮੈਡੀਕਲ ਜਾਂ ਨਾਨ ਮੈਡੀਕਲ ਨਾਲ ਪੜ੍ਹਾਈ ਕੀਤੀ ਹੋਵੇ, ਕੁੜੀ ਦਾ ਕੱਦ ਪੰਜ ਪੰਜ ਤੱਕ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਜੀ, ਅਠਾਨਵੇਂ ਸੱਤ ਸੌ ਬਹੱਤਰ ਚੁਰਾਨਵੇਂ ਸੱਤ ਸੌ ਦੋ। ਚੌਥਾ ਰਿਸ਼ਤਾ, ਨਾਮ ਸਿੰਘ, ਪਤਾ ਮਾਨਸਾ, ਪੜ੍ਹਾਈ ਪਲੱਸ ਟੂ, ਮਕੈਨੀਕਲ ਇੰਜੀਨੀਅਰ, ਉਮਰ ਅਠਾਈ ਗਿਆਰਾਂ ਉੱਨੀ ਸੌ ਇਕਾਨਵੇਂ, ਕਾਸਟ ਜੱਟ ਸਿੱਖ, ਗੋਤ ਚਹਿਲ, ਕੱਦ ਪੰਜ ਫੁੱਟ ਛੇ ਇੰਚ, ਭਰਾ ਇੱਕ, ਆਸਟ੍ਰੇਲੀਆ ਪੀਆਰ, ਕੰਮ ਆਪ ਦਾ ਅੱਖਾਂ ਦਾ ਹਸਪਤਾਲ ਹੈ। ਰਿਸ਼ਤਾ ਕੁੜੀ ਆਸਟ੍ਰੇਲੀਆ ਪੀਆਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਜੀ, ਸੱਤ ਸੌ ਨੱਬੇ ਸਤਵੰਜਾ ਦੋ ਸੌ ਅਠਾਈ। ਆਪਣੇ ਲੜਕਾ ਲੜਕੀ ਦੇ ਰਿਸ਼ਤੇ ਦੀ ਐਡ ਪਾਉਣ ਲਈ ਸਾਡੇ ਪੀਲੀ ਪੱਟੀ ਵਾਲੇ ਨੰਬਰ ਤੇ ਸੰਪਰਕ ਕਰੋ ਜੀ। ਸਾਡਾ ਨੰਬਰ ਹੈ ਸੱਤਰ ਅੱਠ ਸੌ ਸੱਤਰ ਸੱਤਰ ਚਾਰ ਸੌ ਪੰਤਾਲੀ। ਧੰਨਵਾਦ ਜੀ।